ਉਹ ਕੰਬਾਈਨਾਂ ਦਾ ਇੱਥੋਂ ਤੋਂ ਆਉਂਦੀਆਂ ਦਾ ਖਰਚਾ ਬਹੁਤ ਆ ਜਾਂਦਾ ਉਹ ਤੇਲ ਦਾ।
ਖਰਚਾ ਹੁਣ ਇਹ ਇੰਨਾ ਨਹੀਂ ਪਤਾ।
ਖਰਚਾ ਤੇ ਆ ਜਾਂਦਾ।
ਕਿੰਨਾ ਕੁ ਤੇਲ ਖਾ ਗਈਆਂ ਸੀ ਵੀਰੇ?
ਇਹ ਦੋ ਟੈਂਕੀਆਂ ਖਾ ਜਾਂਦੀਆਂ ਜੀ punjab ਤੋਂ ਇੱਥੋਂ ਤੱਕ।
ਕਿੰਨੇ ਲੀਟਰ ਦੀ ਟੈਂਕੀ ਹੈ? ਟੈਂਕੀ ਵਾਹਵਾ ਡਬਲ।
350 ਲੀਟਰ ਦੀ।
700 ਲੀਟਰ ਤਾਂ ਆਉਂਦੀਆਂ ਆਉਂਦੀਆਂ ਹੀ ਖਾ ਜਾਂਦੀਆਂ ਰਾਹਾਂ 'ਚ। ਲਓ ਵੀ ਮਿੱਤਰੋ, ਫਿਰ ਤਾਂ ਬਈ ਕੱਲੀ ਆਮਦਨੀ ਦੇਖੀ ਜਾਂਦੇ ਸੀ, ਖਰਚੇ ਨੂੰ ਵੇਖੀਏ ਤਾਂ ਫਿਰ ਵੀ ਥੱਲੇ ਹਨਾ, ਮੂੰਹ ਤਾਂ ਝੁਕਾ ਦਿੰਦੀਆਂ
ਹੂੰ।
80,000 ਲੱਗ ਜਾਂਦਾ ਜੀ, 70-80 ਹਜ਼ਾਰ ਲੱਗ।
ਹੈ। 70-80 ਹਜ਼ਾਰ ਦੇ ਵਿੱਚ ਤਾਂ ਇੱਥੇ ਆਉਂਦੀਆਂ ਵੱਢਣ ਕੰਬਾਈਨਾਂ ਕਣਕਾਂ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਹਜੇ ਇਹ ਰੋਟੀ ਪਾਣੀ ਵੀ ਨਹੀਂ ਪੁੱਛਦੇ, ਧੱਕਾ ਹੈ ਮਿੱਤਰੋ ਤੁਹਾਡਾ ਇੱਧਰ ਲੈਣ ਦਾ ਵੀ। ਜਿਵੇਂ ਕਹਿੰਦੇ ਨਾ ਵੀ ਪੰਜਾਬੀ ਹਰੇਕ ਥਾਂ ਝੰਡੇ ਗੱਡਦੇ ਆ, ਤਾਂ ਬਈ ਆ ਵੇਖੋ ਇੱਕ ਕਿੱਲੇ ਦੇ ਵਿੱਚ ਏਅਰਪੋਰਟ ਹੀ ਬਣਾਤਾ ਪੂਰਾ, ਇੱਥੇ ਝੰਡੇ ਗੱਡ ਰੱਖੇ ਪੰਜਾਬੀਆਂ ਨੇ। ਤੇ ਘੱਟੋ ਘੱਟ ਵੀ 10-11 ਜਹਾਜ਼ ਲਿਆਂਦੇ ਹੋਏ ਆ, 30-35 ਸਾਲ ਦਾ ਤਜਰਬਾ। ਤਾਂ ਸਾਰੀ ਗੱਲਬਾਤ ਕਰਦੇ ਆ ਵੀ ਕੀ ਰੇਟ ਵਾਢੀ ਹੈ, ਕਿੰਨਾ ਕਣਕ ਦਾ ਝਾੜ ਹੈ ਹਨਾ, ਪੈਸੇ ਨਾਲ ਦੀ ਨਾਲ ਦਿੰਦੇ ਆ, ਰੋਟੀ ਪਾਣੀ ਆਪ ਬਣਾਉਂਦੇ ਆ ਜਾਂ ਵੀ ਇਹ ਫੜਾ ਜਾਂਦੇ ਆ, ਕੀ ਗੱਲਾਂ ਬਾਤਾਂ ਸਾਰੀਆਂ ਕਰਦੇ ਆ। ਤੇ ਵੱਡੀ ਗੱਲ 6 ਕਿੱਲੇ ਜ਼ਮੀਨ ਹੈ, Swaraj 969 ਕਢਾਈ ਖੜਾ 12 ਲੱਖ ਰੁਪਏ ਦਾ ਵੀਰ। ਤਾਂ ਮਿਹਨਤ ਹੈ ਬਈ ਜਾਂ ਬਈ ਸ਼ੌਂਕ ਨਾਲ ਕਢਾਇਆ। ਆਜੋ ਫਿਰ ਗੱਲਾਂ ਬਾਤਾਂ ਕਰਕੇ ਆਜੋ ਜੀ। ਹੋਰ ਵੀਰੇ ਕੀ ਹਾਲ ਚਾਲ ਹੈ?
ਵਧੀਆ ਵੀਰੇ, ਤੁਸੀਂ ਦੱਸੋ।
ਆਪਣਾ ਨਾਮ, ਪਿੰਡ ਦਾ ਨਾਮ ਵੀਰੇ?
ਮੇਰਾ ਨਾਮ ਅਮਰਿੰਦਰ, ਪਿੰਡ ਮੇਰਾ ਮੀਰਾਪੁਰ ਹੈ ਜੀ।
ਅੱਛਾ, ਮੀਰਾਪੁਰ, ਪਟਿਆਲੇ ਲਾਗੇ।
ਇਹ ਪਟਿਆਲੇ ਲਾਗੇ, ਪਟਿਆਲੇ ਤੋਂ 20 ਕਿਲੋਮੀਟਰ।
ਸਾਰਿਆਂ ਦਾ ਵੀਰੇ ਕੋਈ ਏਰੀਏ ਚੋਂ ਆ?
ਆ ਇੱਕੋ ਇੱਕੋ।
ਹਾਂਜੀ ਹਾਂਜੀ, ਇੱਕੋ ਏਰੀਆ ਜੀ।
ਅੱਛਾ, ਤਾਂ ਫਿਰ ਆਪਾਂ ਅੱਜ ਇੱਥੇ ਕਿੱਥੇ ਖੜੇ ਆ?
ਇਹ ਆਪਾਂ ਨਰਵਰ ਕੋਲ ਖੜੇ ਆਂ ਜੀ।
ਨਰਬਰ ਕੋਲੇ।
ਹਾਂ ਜੀ।
ਇੱਥੇ ਪਹਿਲੀ ਵਾਰ ਆਏ ਹੋ ਕਿ ਪਿੱਛੇ ਵੀ ਆਉਂਦੇ ਰਹੇ ਹੋ ਪਹਿਲਾਂ?
ਇਹ ਮੈਂ ਪਹਿਲੀ ਵਾਰੀ ਆਇਆ, ਇਹ ਮੇਰੇ ਚਾਚੇ ਇਹ ਦਾ ਫੋਰਮੈਨ ਜੀ, ਇਹ ਵਾਹਵਾ ਵਾਰੀ ਆ ਗਏ ਆ।
ਬਾਹਰ ਹੀ ਆ ਗਏ।
ਹਾਂ, ਮਤਲਬ ਇਹ ਪੁਰਾਣੇ ਜੁੜੇ ਹੋਏ ਆ।
ਠੀਕ ਆ ਜੀ, ਠੀਕ ਆ, ਠੀਕ ਹੈ ਵੀਰੇ। ਤਾਂ ਫਿਰ ਕਿੰਨੇ ਜਹਾਜ਼ ਲੈ ਕੇ ਆਏ ਹੋ?
ਉੱਡੇ ਬੁੱਢੇ ਆ ਦੇਖ ਲਓ, ਸਾਰੇ ਆਪਣੇ ਹੀ ਆ ਅਜੇ, ਬਾਕੀ ਗਏ ਹੋਏ ਆ ਚਾਰ।
ਹਾਂ ਹਾਂ, ਮੈਨੂੰ ਲੱਗਦਾ ਕਰ ਲਏ ਤੁਸੀਂ 4-5 ਜਹਾਜ਼ ਲੈਂਡ ਕਰ ਰੱਖੇ ਆ, ਹੈਂ?
ਹਾਂਜੀ ਹਾਂਜੀ।
ਏਅਰਪੋਰਟ ਬਣਾਤਾ।
ਹੋਰ
ਹਾਂ ਇਹ ਪੂਰਾ ਜੀ ਪੂਰਾ।
ਹਾਂ ਹਾਂ, ਠੀਕ ਆ ਜੀ, ਠੀਕ ਆ। ਤਾਂ ਫਿਰ ਹਜੇ ਚਾਲੂ ਨਹੀਂ ਹੋਈ ਵਾਢੀ?
ਚਾਲੂ ਹੋਈ ਏ, ਟਾਵਾਂ ਟੱਲਾ ਹੋਇਆ, ਹੁਣ ਹੋਲੀ ਆ ਗਈ ਵਿੱਚ।
ਹਾਂ, ਤੁਸੀਂ ਫੜ ਲਓ, ਮੈਂ ਉਧਰ ਵੜ ਗਿਆ।
ਹੋਲੀ ਆ ਗਈ 2 ਦਿਨ, ਹੁਣ ਫਿਰ ਹੋਲੀ ਤੇ ਲੰਘ ਜਾਣੇ ਆ, ਫਿਰ ਚੱਲੂ ਕੰਮ ਪੂਰਾ।
ਅੱਛਾ, ਹੁਣ ਹੋਲੀ ਆ ਗਈ, ਫਿਰ ਤਾਂ ਹੋਲੀ ਨੇ ਮੰਦਾ ਹੀ ਕਰਤਾ।
ਹਾਂ ਜੀ, ਹੋਲੀ ਆ ਗਈ। ਮੰਦਾ ਤੇ ਮੰਦਾ ਵਾ ਇਸ ਵਾਰ ਲੇਟ ਹੀ। ਉਹ ਜਦੋਂ ਆਏ ਸੀ ਉਦੋਂ ਪੈਣ ਲੱਗ ਗਈ ਠੰਡ।
ਲੇਟ ਹੈ। ਅੱਛਾ ਵੀਰੇ।
ਹਾਂ ਜੀ, ਉਸ ਕਰਕੇ ਕੋਈ ਮਹੀਨਾ ਇਹਨਾਂ ਨੇ ਲੇਟ ਕੀਤੀ ਬੀਜੀ ਕਣਕ, ਉਸ ਕਰਕੇ ਲੇਟ ਹੋ ਗਿਆ ਕੰਮ।
ਐ ਵੀ ਉਧਰੋਂ punjab ਦੇ ਵਿੱਚ ਕਣਕ ਆ ਜਾਊ ਤੁਹਾਡੇ ਪਟਿਆਲੇ ਸਾਈਡ, ਉਧਰੋਂ ਇੱਥੇ ਆਊ, ਫਿਰ ਇੰਨੀ ਦੂਰ ਤੁਸੀਂ ਸੀਜ਼ਨ ਲਾਉਣ ਵੀ ਆਏ, ਫਿਰ ਤੁਹਾਨੂੰ ਫਾਇਦਾ ਕੀ ਨਿਕਲੂ ਜੇ punjab 'ਚ ਹੀ ਵੱਢ ਲੈਂਦੇ?
ਹਾਂ ਬਾ ਇਹ ਹੁਣ ਵਾਧੇ ਘਾਟੇ ਚੱਲਦੇ ਰਹਿਣੇ ਆ।
ਨਹੀਂ, punjab ਆਪਣੇ ਨਾਲ ਥੋੜਾ ਲੇਟ ਆ,
ਹਾਂ
ਹਾਂ, ਇਹਦੇ ਨਾਲੋਂ ਫਰਕ ਪੈ ਜੂਗਾ,
15-20 ਦਿਨ ਦਾ ਫਰਕ। ਹਾਂ
ਹਾਂ ਆਪ ਹਾਂ ਆਪਣੇ
ਪੈ ਜੂਗਾ ਮਿੱਤਰੋ, ਕਿਉਂਕਿ ਆਹ ਤਾਂ ਕਣਕਾਂ ਰੰਗ ਬਦਲੀਆਂ ਪਈਆਂ ਜਮਾਂ ਹਨਾ। ਆਹ 2 ਦਿਨਾਂ ਨੂੰ ਤੁਸੀਂ ਹੋਲੀ ਦਾ ਕਰਕੇ ਰੁਕੇ ਹੋ, ਵੱਢਣ ਲੱਗ ਜਾਓਗੇ।
ਇੱਧਰ ਠੰਡ ਪਈ, ਉੱਧਰ ਮੀਂਹ ਪਿਆ ਨਹੀਂ।
ਮੀਂਹ ਪਿਆ ਤੇ punjab ਦੇ ਵਿੱਚ ਤਾਂ ਹਜੇ ਮਿੱਤਰੋ ਤੁਹਾਨੂੰ ਪਤਾ ਹੀ ਹੈ, ਕੱਚੀਆਂ ਕਣਕਾਂ, ਕੋਈ ਲਾਸਟ ਪਾਣੀ ਲਾਉਂਦਾ, ਕੋਈ ਕੁਛ ਲਾਉਂਦਾ, ਤੇ ਮੇਰੇ ਵਰਗਾ ਵੀ ਮੋਟਰਾਂ ਸੜੀਆਂ ਪਈਆਂ, ਮੋਟਰਾਂ ਹੀ ਪਾਈ ਜਾਂਦਾ ਹਨਾ।
ਹਾਂ, ਉੱਧਰ ਵੀ ਲੇਟ ਹੀ। ਹਾਂ ਜੀ, ਵਾਹ ਵਾਹ। ਹਾਂ ਜੀ,
ਕਿੰਨਾ ਕੁ ਥਾਂ ਪਿਛਲੀ ਵਾਰੀ ਵੱਢ ਕੇ ਗਏ ਸੀ?
ਇਹ ਦੱਸ ਵੀ।
ਪਿਛਲੀ ਵਾਰੀ ਸਾਡਾ ਹੋ ਗਿਆ ਸੀਗਾ 6-600 7-700 ਵੀਘਾ ਜੀ।
600-700 ਵਿੱਘਾ।
ਇੱਕ ਇੱਕ
ਅੱਛਾ,
ਹਾਂਜੀ, ਇੱਕ ਇੱਕ ਮਸ਼ੀਨ ਦਾ।
ਮਸ਼ੀਨ।
ਇੱਕ ਇੱਕ ਮਸ਼ੀਨ ਦਾ।
ਹਾਂ
ਹਾਂ ਹਾਂ, ਫਿਰ ਵਿੱਘੇ ਦਾ ਕੀ ਹਿਸਾਬ ਲੈਂਦੇ ਹੋ?
ਵਿੱਘੇ ਦਾ ਵੀ ਆਪਣਾ ਕਿੱਲਿਆਂ ਦੇ ਨਾਲ ਹੀ ਹੁੰਦਾ।
8 ਕਨਾਲਾਂ ਦਾ ਹੀ ਆ,
ਨਹੀਂ, ਇਹਨਾਂ ਦੇ 1.75 ਵਿੱਘਿਆਂ ਦਾ ਕਿੱਲਾ ਬਣਦਾ ਆਪਣੇ ਵਾਲਾ।
1.75 ਵਿੱਘਿਆਂ ਦਾ ਆਪਣੇ ਵਾਲਾ ਇੱਕ ਕਿੱਲਾ ਬਣਦਾ।
ਹਾਂ, 8 ਕਨਾਲਾਂ ਦਾ ਕਿੱਲਾ।
8 ਕਨਾਲਾਂ ਦਾ ਹੋ ਗਿਆ,
ਆਪਣੇ 8 ਕਨਾਲਾਂ ਦਾ।
ਹਾਂ ਹਾਂ,
8 ਕਨਾਲਾਂ ਦਾ ਇੱਕ ਕਿੱਲਾ ਹੈ।
ਫਿਰ ਕਿੱਲੇ ਦਾ ਜਿਵੇਂ ਹੁਣ ਆਪਣੇ 1500 ਚੱਲੀ ਜਾਂਦਾ ਹਨਾ, 1500, 1400,
ਹਾਂਜੀ।
ਹਾਂ ਹਾਂ ਹਾਂ,
18, ਸਾਡੇ ਏਰੀਏ 'ਚ ਡੱਬ ਵਾਲੀ ਹੈ, ਤੁਹਾਡੇ ਵਾਲਾ ਦਾ ਪਤਾ ਨਹੀਂ ਕਿੰਨਾ ਰੇਟ ਆ ਉਧਰ। ਫਿਰ ਇੱਥੇ ਕੀ ਰੇਟ ਲਾਉਂਗੇ?
ਇੱਥੇ ਦੇਖੋ ਜੀ, ਹੁਣ ਜਿਸ ਤਰ੍ਹਾਂ ਕੋਈ ਰੇਟ ਖੁੱਲੂਗਾ ਉਸੇ ਹਿਸਾਬ ਨਾਲ ਲੱਗੂ।
ਪਿਛਲੀ ਵਾਰ ਕੀ ਰੇਟ ਲਿਆ ਸੀ
ਪਿਛਲੀ ਵਾਰੀ 1000 1100 ਵੀ ਚੱਲਿਆ।
ਇੱਕ ਕਿੱਲੇ ਦਾ?
ਨਹੀਂ,
ਨਹੀਂ ਨਹੀਂ, ਵਿਗੇ ਦਾ
ਵਿੱਘੇ ਦਾ।
ਵਿੱਘੇ ਦਾ ਜੀ।
ਜੀ।
ਵਿੱਘੇ ਦਾ।
ਹਾਂਜੀ।
ਫਿਰ ਇੱਕ ਕਿੱਲੇ ਦਾ ਹੋ ਗਿਆ ਬਾਈ ਜੀ ਤੁਹਾਡਾ 1500 ਕਿ ਜ਼ਿਆਦਾ ਬਣੂ?
ਨਹੀਂ ਜੀ। ਨਹੀਂ ਨਹੀਂ, 22 ਤੋਂ 22 2300।
2200 ਬਣੂ, 22-2300
ਅੱਛਾ, 22-2300 ਬਣ ਜੂ ਇੱਕ ਕਿੱਲੇ ਦਾ।
ਹਾਂਜੀ ਹਾਂ, ਹਾਂਜੀ ਹਾਂਜੀ।
ਕਿੱਲੇ।
ਹਾਂ ਹਾਂ। ਕਣਕਾਂ ਫਿਰ ਇੱਧਰ ਵੀ ਚੰਗੀਆਂ ਹੁੰਦੀਆਂ ਕਿ ਆਪਣੇ ਵਾਲਾ ਹਾਲ ਆ?
ਵਧੀਆ ਵਧੀਆ, ਕਣਕਾਂ ਬਰਾਬਰ ਹੀ, ਸੇਮ ਹੀ
ਇੱਧਰ ਆਪਣੇ ਵਾਂਗੂ ਹੀ ਆ
ਹਾਂ,
ਆ ਜੀ।
ਕਣਕ ਤੇ ਉਵੇਂ ਦੀ ਆ,
ਉਹਨਾਂ ਕੀ ਝਾੜ ਆਉਂਦਾ
ਉਹਨਾਂ ਕੁ ਝਾੜ।
ਝਾੜ ਉਵੇਂ ਹੀ ਆ,
ਝਾੜ ਵੱਧ ਆ ਰਿਹਾ ਜੀ,
ਫਿਰ ਉਹਨਾਂ
ਵੱਧ ਆਉਂਦਿਆ ਵਾ ਆਪਣੇ ਨਾਲੋਂ।
ਵੱਧ ਹੁੰਦਾ।
ਕਿਉਂ ਕਾਰਨ ਵੀਰੇ?
ਹਾਂ, ਕਾਰਨ ਇਹਦੇ ਪੂਰੇ ਪਾਣੀ ਲੱਗਦੇ 6-7, ਆਪਣੇ ਪਾਣੀ ਲੱਗਦੇ 3।
ਹਾਂ ਹਾਂ, ਬਸ ਤਿੰਨ ਚਾਰ ਹੀ ਲੱਗਦੇ ਆ।
ਤੁਹਾਡੇ ਕੀ ਪਤਾ ਜ਼ਿਆਦਾ ਲੱਗ ਜਾਂਦੇ ਹੋਣੇ, ਸਾਡੇ ਪਾਣੀ 3 ਲੱਗਦੇ ਆ, ਉਰੇ ਲੱਗਦੇ 6-7। ਉਰੇ ਮੰਜੇ ਜਿੰਨੇ ਕਿਆਰੇ ਬਣਾਏ ਹੋਏ ਆ ਇਹਨਾਂ ਨੇ, ਪੈਪਾਂ ਨਾਲ ਪਾਣੀ।
ਹਾਂ, ਉਹ ਐਡੇ ਐਡੇ ਛੋਟੇ ਕਿਆਰੇ ਕਿਉਂ ਬਣਾਏ ਆ?
ਹਾਂ, ਪੈਪਾਂ ਨਾਲ ਪਾਣੀ ਲੱਗਦਾ।
ਸਾਰੇ ਰਾਹ ਅਸੀਂ ਵੇਖਦੇ ਆ।
ਖੇਤ ਉੱਚੇ ਨੀਵੇਂ ਆ ਜੀ ਇਹਨਾਂ ਦੇ, ਪਾਣੀ ਰੋਕ ਕਰਦੇ ਆ।
ਹਾਂ ਜੀ, ਹਾਂ,
ਉਵੇਂ ਲਾਉਂਦੇ ਝੋਨਾ ਨਹੀਂ ਤੇ ਲੱਗ ਤਾਂ ਜਾਵੇ।
ਝੋਨਾ ਲਾਇਆ ਸੀ ਇੱਕ ਸੀਜ਼ਨ ਇਹਨਾਂ ਨੇ ਜੀ,
ਝੋਨਾ ਨਹੀਂ ਹੋ,
ਹੂੰ।
ਟਮਾਟਰ ਲਾ ਜਿਹਾ, ਪਰ ਕੋਈ ਬੈਨੀਫਿਟ ਨਹੀਂ ਹੋਇਆ।
ਮਿੱਟੀ ਲਾਲ ਆ ਕਿ ਕਾਲੀ ਇਹ?
ਇਹ ਕਾਲੀ।
ਨਿਕਾਲੀ।
ਅੱਛਾ, ਡਲੇ ਜੇ ਨਹੀਂ ਲੱਗਦੇ ਵਿੱਚ ਵੀ ਸਾਨੂੰ ਡਲੇ ਜੇ ਲੱਗੇ ਹੈਗੇ ਆ ਨਾ?
ਡਲੇ ਤਾਂ ਹੈਗੇ ਆ, ਹੈਗੇ ਆ ਡਲੇ, ਇਹੋ ਇਹੋ ਜਿਹੇ ਡਲੇ ਹੈਗੇ ਆ।
ਠੀਕ ਹੈਗੇ ਆ, ਤਾਂ ਹੀ ਉਹ ਫਿਰ ਝੋਨਾ ਕਾਮਯਾਬ ਹੀ ਹੈ ਨਹੀਂ ਸੌਦਾ।
ਹਾਂ ਹਾਂ ਜੀ।
ਠੀਕ ਹੈ ਜੀ, ਠੀਕ ਆ। ਫਿਰ ਝਾੜ ਓਨਾ ਹੀ ਆਪਣੇ ਏਰੀਏ ਜਿੰਨਾ।
ਝਾੜ ਇੱਧਰ ਜਿਵੇਂ ਪਹਾੜੀ ਆ ਗਈ, ਇੱਧਰ ਘੱਟ ਆ, ਇਹ ਹੁਣ ਜਿੱਥੇ ਆਪਾਂ ਖੜੇ ਆ ਇੱਧਰ ਵੱਧ ਏ।
ਹੂੰ। ਹਾਂ, ਫਿਰ ਤੁਹਾਨੂੰ ਉਡੀਕਣਾ ਪੈਂਦਾ ਫਿਰ ਇਹਨਾਂ ਨੂੰ ਕਿ ਟਰਾਲੀਆਂ ਲੈ ਆਉਂਦੇ ਨਾਲ ਦੀ ਨਾਲ ਠੱਲ ਲੈਂਦੇ ਲਿਆ ਕੇ ਕਣਕ ਕੁਣਕ ਨੂੰ, ਕਈ ਵਾਰੀ ਪੰਤਾਲਾ ਹਨਾ ਭਰ ਜੇ।
ਹਾਂ ਜੀ।
ਨਹੀਂ ਜੀ ਨਹੀਂ, ਟਰਾਲੀਆਂ ਪਹਿਲਾਂ ਹੀ ਬੁੱਕ ਹੁੰਦੀਆਂ ਇਹਨਾਂ ਦੀਆਂ, ਤਿੰਨ ਤਿੰਨ ਚਾਰ ਚਾਰ ਟਰੈਕਟਰ ਇਕੱਲੇ ਇਕੱਲੇ ਘਰ ਦੇ ਕੋਲ ਉੱਥੇ ਆ ਕੇ ਖੜੇ ਰਹਿੰਦੇ।
ਹਾਂ, ਪਹਿਲਾਂ ਹੀ ਬੁੱਕ ਹੁੰਦੀਆਂ। ਅੱਛਾ, ਫਿਰ ਤੁਸੀਂ ਤੂੜੀ ਵਾਲੇ ਵੀ ਲਈ ਫਿਰਦੇ ਹੋ ਮਸ਼ੀਨਾਂ ਹਨਾ, ਇਹਨਾਂ ਦਾ ਵੀਰੇ ਫਿਰ ਟਰਾਲੀ ਦਾ ਕੀ ਹਿਸਾਬ ਲੈਂਦੇ ਹੋ
ਹਾਂ ਜੀ। ਇਹਨਾਂ ਦਾ ਪਹਿਲਾਂ ਜਦੋਂ ਚਲਾਇਆ 2-2 ਹਜ਼ਾਰ ਦਿੱਤਾ, ਹੁਣ 16 1700 1800।
ਟਰਾਲੀ ਦਾ? ਤੇ ਇੱਧਰ ਸੁਣਦੇ ਹੁੰਦੇ ਵੀ ਘਰੇ ਜਾ ਕੇ ਛੱਡ ਕੇ ਆਉਣੀ ਪੈਂਦੀ ਟਰਾਲੀ 2000 ਰੁਪਏ ਦੇ ਵਿੱਚ।
ਹਾਂ, ਆਹ ਆਪਣੇ ਦੋ ਟਰੈਕਟਰ ਆ, ਵੇਖੋ ਦੋ ਟਰੈਕਟਰ ਆਏ ਹੋਏ ਆ।
ਅੱਛਾ, ਉਧਰ ਦਿਖਾ ਦਿਓ ਬਈ, ਉਹ ਦੋ ਟਰੈਕਟਰ ਲਿਆਂਦੇ ਆ ਵੀਰਾਂ ਨੇ, ਇੱਕ ਨਾਲ ਤੂੜੀ ਬਣਾਉਣਗੇ, ਇੱਕ ਨਾਲ ਅਗਲੇ ਦੇ ਘਰੇ ਪਹੁੰਚਾਉਣਗੇ ਹਨਾ।
ਹਾਂ ਹਾਂ
ਫਿਰ 2000 ਰੁਪਏ ਟਰਾਲੀ ਦਾ।
ਹਾਂ, 16 1700 ਚੱਲਣ ਦਿਆ ਹੁਣ।
ਜੇ ਅਗਲਾ ਖੇਤੋਂ ਲੈ ਕੇ ਜਾਵੇ ਤਾਂ 16 1700 ਕਿ ਘਰੇ ਪਹੁੰਚਾਉਣ ਦਾ।
ਨਾ ਨਾ ਨਾ, ਆਪ ਆਪ।
ਅੱਛਾ
ਹਾਂ, ਇਹਨਾਂ ਤੋਂ ਕਿੱਥੇ ਟਰਾਲੀ ਪਹੁੰਚ ਜਾਣੀ ਹੈ, ਇਹਨਾਂ ਤੋਂ ਨਹੀਂ ਪਹੁੰਚਣੀ, ਇਹ ਰੀਪਰ ਰੁਕਿਆ ਰੁਕਿਆ ਹੀ ਰਹਿਣਾ।
ਅੱਛਾ, ਕਿਉਂ? ਠੀਕ ਹੈ, ਠੀਕ ਹੈ। ਫਿਰ ਟਰਾਲੀਆਂ ਕਿੰਨੀਆਂ ਕੁ ਭਰ ਜਾਓਗੇ ਵੀਰੇ?
ਹਾਂ ਜੀ। ਵੇਖੋ, ਪਿਛਲੀ ਵਾਰੀ ਅਸੀਂ ਚਲਾਇਆ ਸੀ ਕਨੋਦ, ਉਰੋਂ 150 ਕਿਲੋਮੀਟਰ ਦਾ ਫਰਕ ਏ, ਕਨੋਦ ਸੀਵਣੀ ਪੀਪਰੀਆ, ਫੇਰ ਆਪਣੇ ਚੱਲਿਆ ਸੀ, ਉੱਥੇ ਹੋ ਗਈ 400 MP 250 ਪਿੰਡ ਹੋ ਗਈ ਸੀ ਆਪਣੇ।
ਹਾਂ, ਅੱਛਾ ਵੀਰੇ। ਹਾਂ,
ਇਹ ਹਜੇ ਤੇ ਕੀ ਕਹੀਦਾ, ਹਜੇ ਤੇ ਚੱਲਿਆ ਹੀ ਨਹੀਂ ਕੰਮ।
ਹੂੰ ਹੂੰ,
ਵੇਖੋ।
ਵੈਰੀ ਗੁੱਡ, ਵੈਰੀ ਗੁੱਡ ਬਈ, ਫਿਰ ਤਾਂ ਵਧੀਆ ਸੀਜ਼ਨ ਲਾਤਾ ਫਿਰ ਤਾਂ ਐਤਕੀ ਵੀ ਲਵਾਊ ਪਰਮਾਤਮਾ ਚੰਗਾ।
ਹਾਂ ਜੀ, ਹਾਂ, ਪਿਛਲੀ ਵਾਰੀ ਸਹੀ ਲੱਗ ਗਿਆ ਸੀ। ਹਾਂ ਹਾਂ, ਹੋਰ।
ਮਿਹਨਤਾਂ ਨੂੰ ਫਲ ਪਾਊ ਹਨਾ। ਕਿੰਨੇ ਜਾਣੇ ਆਏ ਹੋ ਵੀ ਇੰਨੀਆਂ ਕੰਪਾਈਨਾਂ ਨਾਲ ਫਿਰ?
ਅਸੀਂ ਕੰਪੈਨਾਂ ਤੇ ਹੈਗੇ ਆ ਜੀ 14 ਜਾਣੇ, ਤੇ
14 ਜਾਣੇ।
ਹਾਂ,
ਰੀਪਰ ਦੇ ਨਾਲ 4 ਜਾਣੇ,
ਰੀਪਰ ਨਾਲ 4 ਜਾਣੇ ਕਿਵੇਂ ਫਿਰ?
ਦੋ ਦੋ ਜਾਣੇ,
ਇੱਕ ਰੋਟੀ ਬਣਾਉਣ ਵਾਲਾ, ਇੱਕ ਚਲਾਉਣ ਵਾਲਾ, ਇੱਕ
ਅੱਛਾ। ਹੂੰ। ਹੁਣ ਫਿਰ
ਇੱਕ ਟਰਾਲੀ।
ਟਰਾਲੀਆਂ ਢੋਣ ਵਾਲਾ,
ਹਾਂ।
ਜਿਵੇਂ ਹੁਣ ਆਪਣੇ punjab ਦੇ ਵਿੱਚ ਕੀ ਹੈ ਨਾ, ਰੋਟੀ ਪਾਣੀ ਜ਼ਿਮੀਂਦਾਰ ਆਪ ਹੀ ਲੈ ਆਉਂਦਾ ਖੇਤ, ਤੁਹਾਡਾ ਕੰਪਾਈਨ ਨਾਲ
ਹਾਂਜੀ ਹਾਂਜੀ, ਆਪ ਲਿਆਉਂਦੇ ਨੇ।
ਨੋ ਰੇ ਨਹੀਂ।
ਇਹ ਨਹੀਂ ਲਿਆਉਂਦੇ ਇੱਧਰ?
ਨਾ ਜੀ ਨਾ,
ਨਾ ਜੀ।
ਹਾਂ, ਉਰੇ ਤਾਂ ਹੁਣ ਕੈਮਰਾ ਲੱਗਾ, ਨਹੀਂ ਤੇ ਦੱਸ ਦਿੰਦੇ ਚਾਹ ਵੀ ਕਿਹੋ ਜਿਹੀ ਹੋਣੀ।
ਤੇ ਚਾਹ ਵੀ ਆਪਣੇ ਬਣਾਉਣੀ ਪੈਂਦੀ ਜੀ, ਚਾਹ ਵੀ ਨਹੀਂ ਭੇਜਦੇ ਉਹ।
ਚਾਹ ਜੋ ਪਾਣੀ ਨਹੀਂ ਦਿੰਦਾ ਉਰੇ ਤਾਂ।
ਚਾਹ ਵੀ ਨਹੀਂ ਦਿੰਦੇ। ਇਹ ਕਮਾਲ ਹੋ ਗਈ, ਇਹ ਕੀ ਗੱਲ ਫਿਰ ਇਹਨਾਂ ਦਾ ਬਈ?
ਆਹ ਲੈ, ਨਹੀਂ ਦਿੰਦੇ।
ਹੈ ਹੈ ਤਾਂ ਗਲਤ ਹੈ ਨਾ,
ਇਹ ਤੇ ਆਪਣੇ ਸਿਸਟਮ ਹੱਥ ਰੱਖੇ।
ਵਾਹ।
ਚਾਹੀਦਾ ਆਪਣਾ ਸਿਸਟਮ ਵਾਂਗੂ ਹੈ।
ਹਾਂ,
ਕੰਪਾਈਨ ਵਾਲਾ ਵਿਚਾਰਾ ਕੀ ਕੀ ਕਰੇ, ਥੱਕੇ ਹੁੰਦੇ ਆ।
ਆਪਣੇ ਤੇ ਆਪ ਨੂੰ ਹੀ ਸ਼ਰਮ ਆ ਜਾਂਦੀ ਵੀ ਜਾਂ ਇਹ ਬਾਅਦ ਚੋਂ ਹੁੰਦਾ ਤੇ ਪਹਿਲਾਂ ਹੀ।
ਆਪਣੇ ਦਾ ਨਾਂ ਨਹੀਂ ਦਿੰਦੇ ਤਾਂ ਉਹਦੀ ਲਾਂਭਾ ਦੇ ਦਿੰਦੇ ਹੋ ਤੁਸੀਂ ਵੀ ਬਈ ਇਹ ਦਿੰਦੇ ਨਹੀਂ ਰੋਟੀ ਪਾਣੀ ਹੈ ਨਾ, ਇਹਨਾਂ ਦਾ ਚੰਗਾ ਇਹਨਾਂ ਦਾ ਮਾੜਾ, ਇੱਥੇ ਲਾਂਭਾ ਵੀ ਨਹੀਂ ਚੱਲਦਾ ਫਿਰ, ਬਗਾਨੇ ਹੱਥ ਹੈ ਨਾ।
ਆਹ ਵਾਹ। ਹਾਂ ਹਾਂ
ਫਿਰ ਤਾਂ ਕੰਪਾਈਨ ਨਾਲ ਕਿੰਨਾ ਕੁ ਏਰੀਆ ਵੱਢ ਜਾਓਗੇ ਵੀਰੇ?
ਦੇਖੋ ਜੀ ਐਰਕੀ
ਹੂੰ।
300-400 ਕਰ ਜਾਓਗੇ?
ਨਹੀਂ, ਜ਼ਿਆਦਾ ਵੀ ਹੋ ਸਕਦਾ,
ਜ਼ਿਆਦਾ ਵੀ ਹੋ ਸਕਦਾ। ਠੀਕ ਹੈ ਫਿਰ।
ਕਿਉਂਕਿ ਪਿਛਲੀ ਵਾਰ ਲਸਣ ਪਿਆਜ਼ ਬਹੁਤ ਸੀਗਾ, ਐਰਕੀ ਕਿਤੇ ਨਹੀਂ ਹੈਗਾ।
7-7 8-800 ਵੀਘਾ ਵੱਢ ਜਾਂਗੇ ਜੀ
ਹੂੰ
ਐਰਕੀ ਸਾਰੀ ਕਣਕ ਹੀ ਕਣਕ ਲਾਈ ਹੋਈ ਹੈ।
ਰਾਮ।
ਕਣਕ ਹੀ ਕਣਕ ਆ।
ਹਾਂਜੀ
ਠੀਕ ਆ, ਹਾਂ ਕਣਕ ਬਹੁਤ ਜ਼ਿਆਦਾ ਹੈ ਨਾ।
ਹਾਂਜੀ, ਲਸਣ ਪਿਆਜ਼ ਐਰਕੀ ਬਹੁਤ ਘੱਟ ਆ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ। ਤੇ ਇੱਥੇ ਫਿਰ ਟਿਊਬਵੈਲਾਂ ਦਾ ਪਾਣੀ ਵਰਤਦੇ ਕਿ ਨਹਿਰਾਂ ਦੀ ਹੈ ਜ਼ਿਆਦਾ?
ਨਹਿਰ
ਨਹਿਰਾਂ ਦਾ ਵੀ ਇਹ ਉਂਝ ਵੀ ਨਿੱਕੀਆਂ ਮੋਟਰਾਂ ਲਾਈਆਂ ਹੋਈਆਂ ਇਹਨਾਂ ਨੇ।
ਆ ਨਵਾਂ ਬਈ ਇੱਧਰ ਝੋਟਾ ਕਢਾ ਰੱਖਿਆ 963, ਇਹਨੂੰ ਤਾਂ ਹਜੇ ਬਸ ਮਹੀਨਾ ਹੀ ਹੋਇਆ ਹੋਊਗਾ ਨਾ।
69 ਇਹਨੂੰ ਬਾਈ ਹੋ ਗਏ, ਇਹ ਲਿਆਏ ਸੀ ਉਦੋਂ ਜੀਰੀ ਵਾਲੀ।
ਜੀਰੀ ਯਾਰੀ ਕੱਦੂ ਨਹੀਂ ਕਰਿਆ ਇਹਦੇ ਨਾਲ ਫਿਰ?
ਹਾਂ, ਕੱਦੂ ਇਹਦੇ ਨਾਲ ਹੀ ਕੀਤਾ।
ਕਰਿਆ?
ਹੋਰ ਮੈਂ ਚਲਾ ਕੇ ਵੇਖੀ ਇਹਨੂੰ ਕੱਦੂ 'ਚ।
ਅੱਛਾ, ਹਾਂ ਹਾਂ, ਠੀਕ ਹੈ ਵੀ, ਠੀਕ ਹੈ।
ਹਾਂ ਜੀ।
ਫਿਰ ਇਹਦਾ ਰਿਵਿਊ ਦੇ ਵੀ ਕਿਵੇਂ ਹੈ ਟਰੈਕਟਰ ਇਹ?
ਰਿਵਿਊ ਟਰੈਕਟਰ ਇਹ CRD engine 'ਚ ਵੀਰ ਹੈਂ, ਤੇ ਇਹਦੇ ਬਟਨ ਲੱਗੇ ਹੋਏ ਆ 3।
ਹੂੰ ਹੂੰ ਤਿੰਨ ਬਟਨ ਲੱਗੇ ਆ।
ਹਾਂ, ਤੇ ਜੇ ਆਪਾਂ ਜਿੱਥੇ ਤੱਕ ਆਪਾਂ ਨੂੰ ਪਤਾ, ਮੈਨੂੰ ਲੱਗਦਾ 7 6-7 ਮਹੀਨੇ ਹੋ ਗਏ ਹਨਾ।
ਅੱਛਾ, ਹਾਂ, ਅੱਛਾ ਵੀਰੇ, ਆਹ ਤਿੰਨ ਬਟਨ ਲੱਗੇ ਆ ਨਾ, ਇਹਨਾਂ ਦਾ ਫਾਇਦਾ ਕੀ ਆ?
ਹਾਂ ਜੀ। ਪਹਿਲੇ ਤੇ ਵੀ ਦਬਦਾ ਥੋੜਾ ਥੋੜਾ, ਜਿਵੇਂ ਰੀਪਰ ਤੇ ਸੁੱਕੇ ਲਾਂਗੇ ਚੱਲੀ ਜਾਂਦਾ, ਦੂਜੇ 'ਚ ਗਿੱਲੇ ਤੇ ਵੀ ਨਹੀਂ ਪਰਵਾਹ ਕਰਦਾ, ਤੀਜੇ ਤੇ ਮੈਂ ਕਹਿੰਦਾ ਵੀ ਟਾਇਰ ਹੀ ਇਹਨੂੰ ਵੱਡੇ ਚਾਹੀਦੇ ਨੇ।
ਹੂੰ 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 ਹੋਰ ਵੱਡੇ ਚਾਹੀਦੇ ਆ।
ਹਾਂ ਜੀ, ਜੇ ਜਿਵੇਂ ਆਪਾਂ ਹੈਰੋ ਹੂਰੋ ਪਾਈਏ ਨਾ ਵੱਡੀ, ਤੇ ਸਲਿੱਪ ਕੱਢੀ ਜਾਂਦਾ ਉਹਦੇ ਤੇ।
ਇਹ 16 9 30 ਦੇ ਆ, ਸਹੀ ਨਹੀਂ ਸਾਈਜ਼ ਤਾਂ।
ਤੇ ਹਾਂ, ਤੇ ਜਿੰਨੇ ਲੈਣਾ ਐਵਰੇਜ ਹੁਣ ਇਹਦੀ ਸੁਣ ਲਓ ਕੀ ਦਿੰਦਾ।
ਹਾਂ, ਰਿਵਿਊ ਕੱਢ ਦੇ ਚੰਗਾ ਕਿ ਮਾੜਾ।
ਪਹਿਲੇ ਨੰਬਰ ਤੇ ਪਹਿਲੇ ਚੰਗਾ ਤੇ ਬੜਾ ਹੀ ਏ, ਜ਼ੋਰ ਵਾਵਾ ਠੀਕ ਵਧੀਆ ਹੀ।
ਹੈਂ, ਆਏ ਨਾ ਕਿ ਮੇਰੇ ਕੋਲੇ 855 ਕਿਤੇ ਉਹਨੂੰ ਸਲਾਹੀ ਆਵੇ, ਸਹੀ ਗੱਲ ਦੱਸ ਦੇ।
ਹਾਂ, ਪਿੰਡ 'ਚ ਨਹੀਂ ਨਹੀਂ, ਪਿੰਡ 'ਚ ਨਾ, ਨਹੀਂ ਨਹੀਂ, ਪਿੰਡ ਹੁਣ ਵੇਖ ਲਓ ਵੀਰ, ਨਾ ਤੇ ਹੁਣ ਨਾ ਤੇ ਇਹਦੀ ਹੁਣ ਕੋਈ ਸ਼ੋਅ ਖੋਲੀ ਨਾ ਕੋ ਬਾ, ਇੱਕੋ ਜਾਲੀ ਲਾਈ, ਉਹ ਅਸੀਂ ਜਦ ਝਾੜ ਦੇਣੀ, ਜੇ ਨਾ ਝਾੜੀਏ ਫਿਰ ਸੂਈ ਚੱਕਦਾ।
ਹੈ ਮਾਂ, ਇਹ ਗੱਲ ਹੁੰਦੀ ਆ ਆਪਣੇ ਪੰਜਾਬੀਆਂ ਦੀ, ਜਿਹੜਾ ਆਪਦੇ ਕੋਲੇ ਨਾ ਉੱਥੇ ਨੂੰ ਸਲਾਹੀ ਜਾਂਦੇ ਆ। ਅੱਛਾ ਵੀਰੇ, ਅੱਛਾ ਫੇਰ ਸੂਈ ਚੱਕਦਾ ਇਹਨਾਂ ਦੇ, ਉਹ ਨਹੀਂ ਆਉਂਦਾ ਪੱਖਾ ਜਿਹਾ ਖੁੱਲਦਾ ਹੁੰਦਾ ਪ੍ਰੈਸ਼ਰ ਜਿਹਾ ਵਾਲਾ, ਉਹ ਆਪੇ ਖੰਡਿਆ ਹੁੰਦਾ ਕੂੜਾ ਕੱਟ।
ਹਾਂ, ਨਹੀਂ ਨਹੀਂ, ਉਹ ਨਹੀਂ ਹੈਗਾ, ਉਹ ਜੌਂਡੀਅਰ ਤੇ ਆਇਆ ਹਨਾ, ਜਿਹੜਾ ਵੀ ਬਟਨ ਚਲਾ ਜਾਂਦਾ ਪੁੱਠਾ ਆ ਜਾਂਦਾ।
ਹਾਂ ਹਾਂ ਹਾਂ, ਨਵੇਂ ਮਾਡਲ ਇਹਦੇ ਨਹੀਂ ਦਿੱਤਾ।
ਨਹੀਂ, ਇਹਦੇ ਨਹੀਂ ਆਇਆ।
ਅੱਛਾ
ਤੇ ਪਹਿਲੇ ਬਟਨ ਤੇ ਅਸੀਂ ਹਿਸਾਬ ਜਿਹਾ ਲਾਇਆ ਸੜਕ ਤੇ, ਜਿਵੇਂ ਪਹਿਲੇ ਬਟਨ ਤੇ ਦੇ ਦਿੰਦਾ 5 ਦੀ ਐਵਰੇਜ, ਫਿਰ
ਉਹ ਬਾਈਆਂ ਦੀ ਚਾਹ
ਅੱਛਾ ਜੀ, ਹਾਂ, ਐਵਰੇਜ ਵੀ ਘਟਾ ਵਧਾ ਦਿੰਦਾ।
ਦੂਜੇ ਤੇ 4 ਦੀ, ਫਿਰ ਤੀਜੇ ਤੇ 3 ਦੀ। ਹਾਂ, ਬਟਨ ਦੇ ਹਿਸਾਬ ਨਾਲ ਘਟਾਉਂਦਾ, ਜ਼ੋਰ ਲਾਉਂਦਾ।
ਹੂੰ ਹੂੰ ਠੀਕ ਹੈ ਵੀਰੇ, ਠੀਕ ਹੈ।
ਹਾਂ ਜੀ।
ਤਾਂ ਫਿਰ ਬਾਹੀ ਬੂਹੀ ਨੂੰ ਤਾਂ ਇਹ ਜਮਾਂ ਧੱਕਾ ਹੀ ਹੈ ਨਾ।
ਬਾਈ ਬੂਈ ਨੂੰ ਹਾਂ ਜੀ, ਵਧੀਆ ਜੀ।
ਇਹ ਗੱਲ ਐ ਵੀ ਹੈ ਨਾ, ਤੂੜੀ ਵਾਲੀ ਮਸ਼ੀਨ ਤੋੜ ਦੂ ਤੋੜ ਦੂ, ਪਰ ਦਬਦਾ ਦੁਬਦਾ ਤਾਂ ਹੈ ਨਹੀਂ।
ਹੁਣ ਅਸੀਂ ਇਹਨੂੰ ਪੁਲੀਆਂ ਪਾਈਆਂ 16.5 10.5 ਦੀਆਂ ਜੀ, ਤੇ ਲਾ ਲਓ ਸਾਹਿਬ ਇਹ 1400 ਚੱਕਰ ਤੇ 1500 ਤੇ ਚਲਾਈਦਾ।
ਅੱਛਾ ਜੀ, ਅੱਛਾ,
ਜੇ ਤੇ ਗਿੱਲਾ ਲਾਂਗਾ ਦੂਜੇ ਬਟਨ ਤੇ, ਨਹੀਂ ਤੇ ਪਹਿਲੇ ਤੇ।
ਅੱਛਾ ਵੀਰੇ।
ਚੌਥੇ ਲੋ ਚ ਚੱਲਦਾ ਜੀ।
ਅੱਛਾ, ਤੁਸੀਂ ਇਹਦੇ ਤੇ ਬਸ ਆਹ ਸਪੀਕਰ ਲਵਾਇਆ, ਹੋਰ ਤਾਂ ਐਕਸੈਸਰੀ ਸਾਰੀ ਨਾਲ ਹੀ ਆਈ ਆ।
ਆਹ ਲਵਾਈ ਹੁੱਡ।
ਹਾਂ, ਹੁੱਡ ਵੀ ਨਾਲ ਲਵਾਇਆ ਬਾਅਦ ਚ।
ਹਾਂ ਹਾਂ, ਸਪੀਕਰ ਇੱਕ ਬੰਪਰ ਲਵਾਇਆ, ਹੋਰ ਸਾਰਾ ਨਾਲ ਦਾ।
ਠੀਕ ਹੈ ਜੀ, ਠੀਕ ਹੈ।
ਹਾਂ ਜੀ।
ਤੇ ਵੀਰੇ ਫਿਰ ਨਿਕਲਿਆ ਕਿੰਨੇ ਕੁ ਦਾ ਇਹ?
ਇਹ ਆਪਣਾ ਸੌਦਾ ਹੋਇਆ ਜੀ 1165 ਦਾ, ਸਾਰਾ ਕੁਝ ਵਿੱਚ ਪਾ ਕੇ।
1165 ਦਾ।
ਹਾਂ ਜੀ।
ਹੂੰ ਹੂੰ ਠੀਕ ਹੈ ਵੀਰੇ। ਤੇ ਫਿਰ ਕਿਰਾਇਆ ਵੱਧ ਕਰਦੇ ਹੋ ਕਿ ਬਾਹੀ ਬੂਹੀ ਵੱਧ ਕਰਦੇ ਹੋ ਆਪਦੀ?
ਆਪਾਂ ਪਹਿਲਾਂ ਜਦੋਂ ਲਿਆਏ ਜੀ, ਕੱਦੂ ਕੀਤਾ ਆਪਣਾ 6-7 ਕਿੱਲੇ, ਫਿਰ ਖਿਲਾਰਿਆ, ਫਿਰ ਸੁਪਰ ਸੀਡਰ, ਫਿਰ ਮੈਂ ਸੀਜ਼ਨ ਆਪਣੇ ਲਾਇਆ, ਅੰਬਰਸਰ ਲਾਇਆ ਜੀ, ਬੜਾ ਵਧੀਆ ਡੀਜ਼ਲ ਪੀਂਦਾ ਰਿਹਾ, ਜ਼ੋਰ ਬੜਾ ਸੀ।
ਫਿਰ ਤਾਂ ਸੀਜ਼ਨ ਲਾਉਂਦੇ ਰਹਿੰਦੇ ਹੋ।
ਹਾਂ, ਫੇਰ ਹੁਣ ਇਹਦੇ ਤੇ।
ਹਾਂ ਹਾਂ।
ਹਾਂ, ਡੀਜ਼ਲ ਜਾਇਜ਼ ਪੀਤਾ ਹੁੰਦੇ ਹੋਏ ਆਪਾਂ ਕਹਿ ਦਈਏ ਵੀ।
ਕਿੰਨਾ ਕੁ ਪੀ ਗਿਆ?
ਆਪਾਂ ਲਿਆਏ ਸੀ 58,000 ਦਾ ਡੀਜ਼ਲ, ਤੇ ਐਸਟੀਮੇਟ ਤੇ ਹਜੇ ਸਾਰਾ ਕੱਢਿਆ ਨਹੀਂ, ਜੇ ਐਵੇਂ ਕਹਿ ਦਈਏ ਵੀ ਸਾਨੂੰ ਅੰਦਾਜ਼ਾ 24 ਤੋਂ ਲੈ ਕੇ 27 ਕੁ ਹਜ਼ਾਰ ਦੇ ਵਿੱਚ ਖਾਧਾ ਇਹਨੇ ਡੀਜ਼ਲ।
800 969 ਨੇ Swaraj ਨੇ 24,000 ਦਾ ਤੇਲ ਖਾ ਗਿਆ।
ਹਾਂ, 24,000 ਤੋਂ ਲੈ ਕੇ 27,000।
ਪਟਿਆਲੇ ਦੇ punjab ਤੋਂ ਲੈ ਕੇ ਤੇ ਅੱਗੇ ਉਜੈਨ ਤੱਕ ਪਹੁੰਚਣ ਲੱਗਿਆ ਐਮਪੀ ਚ।
ਹਾਂ ਹਾਂ, ਇਹ ਕੋਈ ਮੰਨਦਾ ਨਹੀਂ, ਸੱਚੀ ਗੱਲ ਹੀ ਆ।
ਹਾਂ, ਅੱਛਾ, ਠੀਕ ਆ।
ਹਾਂ
ਫਿਰ ਤਾਂ ਮੰਨ ਕੇ ਚੱਲੋ ਵੀ ਤੁਸੀਂ combine ਦਾ ਵੀ ਕਹਿੰਦੇ ਸੀ ਨਾ 70,000 ਰੁਪਏ ਦਾ ਕੱਲੀ ਆਉਂਦੀ ਆਉਂਦੀ ਹੈ, 70 ਚ ਹੀ ਜਾਊਗੀ।
ਹਾਂ ਹਾਂ ਹਾਂ
1.5 ਲੱਖ ਰੁਪਏ ਦਾ ਆਉਣ ਜਾਣ ਕਰੂਗੀ combine ਵੀ, ਤੇ ਇਹ ਵੀ 60-70,000 ਰੁਪਏ ਚ ਇਹ ਆਉਣ ਜਾਣ ਕਰੂਗਾ।
ਹਾਂ ਹਾਂ ਹਾਂ, ਰਾਹ 'ਚ ਫਿਰ ਖਰਚਾ ਵੀ ਆ ਜਾਂਦਾ, ਟੋਲ ਵੀ ਲੱਗਣ ਲੱਗ ਗਏ ਹੁਣ ਤੇ।
ਲਓ ਵੀ। ਅੱਛਾ, ਫਿਰ ਵੀ ਇਹ ਜਿਹੜੇ ਹੁਣ ਇੱਥੇ ਤੁਸੀਂ ਤੂੜੀ ਬਣਾਓਗੇ ਨਾ, ਕਣਕ ਦੀ ਵਾਢੀ ਕਰੋਗੇ, ਫਿਰ ਕੋਈ ਪੈਸਿਆਂ ਦੀ ਜ਼ਿੰਮੇਵਾਰੀ ਉੱਠਦਾ ਕਿ ਆਪ ਹੀ ਦੇਈ ਜਾਂਦੇ ਨਾਲ ਦੀ ਨਾਲ?
ਹਾਂ ਹਾਂ, ਨਾ ਉਰੇ ਏਜੰਟ ਨਹੀਂ ਹੈਗਾ ਜੀ। ਪਿਛਲੀ ਵਾਰੀ ਜਿੱਥੇ ਗਏ ਸੀ ਉੱਥੇ ਏਜੰਟ ਸੀ।
ਉਹ ਫਿਰ ਵਿੱਚੋਂ ਕਿੰਨਾ ਕੁ ਕੱਢਦਾ ਫਿਰ?
ਉਹ ਜਿਵੇਂ ਉਹ ਪਿਛਲੀ ਵਾਰੀ ਉਹਨੇ 10%, ਜੇ 2000 ਰੇਟ ਹੈ 200, 1600, 160 ਐਵੇਂ।
ਅੱਛਾ, ਠੀਕ ਹੈ, ਠੀਕ ਹੈ। ਫਿਰ ਇਹ ਨਾਲ ਦੀ ਨਾਲ, ਜ਼ਿਆਦਾਤਰ ਨਾਲ ਦੀ ਨਾਲ ਲਈ ਜਾਓਗੇ ਹੁਣ ਫਿਰ ਤੁਸੀਂ? ਐਤਕੀ ਏਜੰਟ ਤਾਂ ਪਾਇਆ ਨਹੀਂ, ਫਿਰ ਤੁਸੀਂ ਤਾਂ ਖੁਦ ਵੱਢਦੇ ਹੋ।
ਨਹੀਂ, ਐਤਕੀ ਉਰੇ ਏਜੰਟ ਹੈ ਹੀ ਨਹੀਂ।
ਹੈ ਹੀ ਨਹੀਂ?
ਹਾਂ, ਆ ਚਾਚੇ ਦੀਆਂ ਮਸ਼ੀਨਾਂ ਸਾਰੀਆਂ।
ਫਿਰ ਨਾਲ ਦੀ ਨਾਲ ਲਈ ਜਾਓਗੇ ਪੈਸੇ?
ਹਾਂ ਹੈ ਨਾਲ ਦੀ ਨਾਲ।
ਨਾਲ ਦੀ ਨਾਲ
ਜਿਵੇਂ ਹੁਣ ਇਹ ਤਾਂ ਮੈਂ ਕਹਿੰਦਾ 20-30 ਸਾਲ ਹੋ ਗਏ ਇਹਨਾਂ ਨੂੰ।
ਇੱਥੇ ਆਉਂਦਿਆਂ ਨੂੰ?
ਹਾਂ, ਚਾਚੇ ਹੋਰਾਂ ਨੂੰ।
ਹੂੰ ਹੂੰ ਅੱਛਾ, ਕਿੱਥੇ?
ਇੱਕ ਮਸ਼ੀਨ ਉੱਥੇ ਖੜੀ ਹੈ ਆਪਣੇ ਨਾਲ ਹੀ ਆ ਕਿਲੋਮੀਟਰ ਮੋਟਰ ਤੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਉੱਥੇ ਵੀ ਹੈ।
ਹਾਂ ਹੂੰ,
ਠੀਕ ਹੈ ਵੀਰੇ, ਠੀਕ ਆ। ਤਾਂ ਫਿਰ ਤੁਹਾਨੂੰ 30-35 ਸਾਲ ਹੋਈ ਹੋ ਗਏ ਇੱਥੇ ਆਉਂਦਿਆਂ ਨੂੰ, ਫਿਰ ਤਾਂ ਪੂਰਾ ਤਜਰਬਾ ਤੁਹਾਨੂੰ ਤਾਂ punjab ਹੀ ਆ।
ਉਹਨਾਂ ਨੂੰ ਹੋ ਗਿਆ। ਹਾਂ,
ਫਿਰ 969 ਵਧੀਆ ਜਮਾਂ।
ਜਿਹਦੇ ਕੋਲ ਹੋਏ 50-100 ਕਿੱਲਾ ਉਹਨੂੰ ਫਾਇਦਾ।
ਅੱਛਾ, ਨਹੀਂ ਕਿਰਾਏ ਨੂੰ ਫਾਇਦਾ।
ਸੰਦ ਵੱਡਾ ਸੰਦ, ਹਾਂ, ਜਾਂ ਕਿਰਾਏ ਨੂੰ ਸੰਦਾ ਹੈ। ਹੁਣ ਇਹਨੂੰ ਮੇਰੇ ਕੋਲ ਸੁਪਰ ਸੀਟਰ ਸੀ 8 ਫੁੱਟਾ, ਮੈਂ ਕਹਿੰਦਾ ਉਹ ਬੰਬ ਬਣਾ ਕੇ ਰੱਖਦਾ ਜੀ ਉਹਦੇ।
ਅੱਛਾ ਵੀਰੇ,
ਸੁਪਰ ਸੀਟਰ ਹੋਵੇ 10 ਫੁੱਟਾ ਇਹਦੇ ਮਗਰ।
ਅੱਛਾ। ਤੇ ਵੀਰੇ ਘਰੂ ਵਾਹੀ ਕਿੰਨੀ ਆ ਤੁਹਾਡੇ ਕੋਲ?
ਬਾਈ ਆਪਣੇ ਕੋਲ 6-7 ਕਿੱਲੇ ਨੇ।
6-7 ਕਿੱਲਿਆਂ ਦੀ।
ਹਾਂ
ਹਾਂ ਹਾਂ, 6-7 ਕਿੱਲਿਆਂ ਦੀ ਵਾਹੀ ਹੈ ਤਾਂ ਝੋਟਾ ਕਢਾ ਰੱਖਿਆ 969 ਤੇ ਮਿਹਨਤਾਂ ਨਾਲ ਹੀ ਹੈ ਨਾ, ਮਿਹਨਤਾਂ ਬਹੁਤ ਕਰਦੇ।
ਹਾਂ, ਟਰੈਕਟਰ ਆਪਣੇ ਕੋਲ ਤਿੰਨ। ਹਾਂ ਜੀ, ਹਾਂ।
ਤੁਹਾਡੇ ਉਧਰ ਏਰੀਆ ਵੱਧ ਮਿਹਨਤ ਕਰਦਾ ਹਨਾ?
ਹਾਂ, ਆਪਣੇ ਵਧੀਆ ਸਾਰਾ।
ਠੀਕ ਹੈ ਜੀ, ਠੀਕ ਆ। ਤਾਂ ਲਓ ਵੀ ਮਿੱਤਰੋ, ਇਹ ਸੀ ਗੱਲਾਂ ਬਾਤਾਂ ਕੀਤੀਆਂ। ਵੀਰ, ਕੀ ਨਾਂ ਸੀ ਆਪਣਾ?
ਮੇਰਾ ਅਮਰਿੰਦਰ ਜੀ।
ਲਓ ਵੀ ਮਿੱਤਰੋ, ਆਪਾਂ ਤੁਹਾਡੀ ਗੱਲਬਾਤ ਕਰਾਈ ਸੀ ਅਮਰਿੰਦਰ ਵੀਰ ਨਾਲ। ਠੀਕ ਹੈ ਵੀ ਮਿੱਤਰੋ, ਇਹ ਸੀ ਬਈ ਪੰਜਾਬ ਵਾਲਿਆਂ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਜਿਵੇਂ ਕਹਿ ਦਿੰਦੇ ਆ ਨਾ ਵੀ ਪੰਜਾਬੀ ਹਰੇਕ ਥਾਂ ਹੀ ਝੰਡੇ ਗੱਡ ਦਿੰਦੇ ਆ, ਇੱਥੇ ਝੰਡੇ ਗੱਡ ਛੱਡੋ, ਇੱਥੇ ਏਅਰਪੋਰਟ ਬਣਾ ਰੱਖਿਆ। ਘੱਟੋ ਘੱਟ ਹੋਊਗਾ ਨਾ ਪੌਣੇ ਕਿੱਲੇ ਦਾ ਥਾਂ, ਸਾਰੇ ਚ ਠੱਲ ਤੇ ਲਿਆ ਕੇ ਜਹਾਜ਼ ਪਤੰਦਰਾਂ ਨੇ।
ਹਾਂ,
ਆਹ ਦੇਖੋ ਬਈ, ਨੇਰੀਆਂ ਲਿਆਤੀਆਂ।
ਚਾਹ ਬਣਾ ਲਓ ਯਾਰ, ਦੁੱਧ ਹੈ? ਹੈਂ, ਲੈ ਪੈਸੇ ਲੈ ਜਾ, ਮੈਂ ਦਿੰਦਾ ਇੱਕ ਮਿੰਟ।
ਬਾਈ ਆਏ ਨੇ ਆਪਣੇ ਪੰਜਾਬੀ।
ਆ ਇੱਕ ਮਿੰਟ।
ਲਓ ਵੀ ਮਿੱਤਰੋ, ਚਾਹ ਪਾਣੀ ਵੀ ਪਿਆਉਂਦੇ ਆ।